ਬੀਤੇ ਦਿਨ ਰਾਜਪੁਰਾ ਦੇ ਪੁਰਾਣੇ ਅੰਡਰ ਬ੍ਰਿਜ ਦੇ ਵਿੱਚ ਇੱਕ ਵੱਡਾ ਹੈਵੀ ਟਰਾਲਾ ਫਸ ਗਿਆ, ਜਿਸ ਦੇ ਕਾਰਨ ਕਈ ਘੰਟਿਆਂ ਤੱਕ ਸ਼ਹਿਰ ਦੇ ਅੰਦਰੂਨੀ ਇਲਾਕਿਆਂ ਦੇ ਵਿੱਚ ਟ੍ਰੈਫਿਕ ਜਾਮ ਦੀ ਸਥਿਤੀ ਬਣੀ ਰਹੀ। ਗੱਡੀਆਂ ਦੀ ਲੰਬੀਆਂ ਕਤਾਰਾਂ ਲੱਗੀਆਂ, ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਸਾਰੀ ਘਟਨਾ ਦੀ ਸੂਚਨਾ ਮਿਲਦਿਆਂ ਹੀ ਟ੍ਰੈਫਿਕ ਪੁਲਿਸ ਇੰਚਾਰਜ GurbachanSingh ਤੇ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ। ਟਰਾਲੇ ਨੂੰ ਅੰਡਰ ਬ੍ਰਿਜ ਦੇ ਵਿੱਚੋਂ ਕੱਢਣ ਦੇ ਲਈ ਦੋ ਹੈਡਰਾ ਮਸ਼ੀਨਾਂ ਦੀ ਮਦਦ ਲਈ ਗਈ। ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਟਰਾਲੇ ਨੂੰ ਬਾਹਰ ਕੱਢਿਆ ਗਿਆ, ਟ੍ਰੈਫਿਕ ਨੂੰ ਮੁੜ ਤੋਂ ਚਾਲੂ ਕੀਤਾ ਜਾ ਸਕੇ। ਸੋ ਜ਼ਿਕਰਯੋਗ ਆ ਕਿ ਰਾਜਪੁਰਾ ਦੇ ਵਿੱਚ ਦੋ ਅੰਡਰ ਬ੍ਰਿਜ ਨੇ, ਇੱਕ ਪੁਰਾਣਾ ਤੇ ਇੱਕ ਨਵਾਂ। ਦੋਵੇਂ ਅੰਡਰ ਬ੍ਰਿਜਾਂ ਦੇ ਵਿੱਚ ਹੈਵੀ ਵਾਹਨਾਂ ਦੇ ਆਉਣ ਜਾਣ ਤੇ ਰੋਕ ਲੱਗੀ ਹੋਈ ਹੈ, ਪਰ ਇਹਨਾਂ ਨਿਰਦੇਸ਼ਾਂ ਦੀ ਅਕਸਰ ਉਲੰਘਣਾ ਕੀਤੀ ਜਾਂਦੀ ਹੈ, ਜਿਸ ਦੀ ਕਿ ਅੱਜ ਦੀ ਇਹ ਘਟਨਾ ਉਸ ਦੀ ਮਿਸਾਲ ਹੈ। ਬਾਰਿਸ਼ ਪੈਂਦਿਆਂ ਹੀ ਮੁਸੀਬਤ ਬਣਦੇ ਨੇ ਇਹ ਅੰਡਰ ਬ੍ਰਿਜ। ਇਹ ਅੰਡਰ ਬ੍ਰਿਜ ਬਾਰਿਸ਼ ਦੇ ਦੌਰਾਨ ਪਾਣੀ ਦੇ ਨਾਲ ਭਰ ਜਾਂਦੇ ਨੇ, ਜਿਸ ਕਾਰਨ ਹਰੇਕ ਸਾਲ 2 ਤੋਂ 3 ਵਾਰੀ ਟ੍ਰੈਫਿਕ ਜਾਮ ਅਤੇ ਦੁਰਘਟਨਾਵਾਂ ਵਾਪਰਦੀਆਂ ਨੇ। ਨਵੇਂ ਅੰਡਰ ਬ੍ਰਿਜ ਦੇ ਵਿੱਚ ਪਾਣੀ ਕੱਢਣ ਦੇ ਲਈ ਨਗਰ ਕੌਂਸਲ ਦੇ ਵੱਲੋਂ ਵੱਡੀਆਂ ਨਾਲੀਆਂ ਬਣਾਈਆਂ ਗਈਆਂ, ਜਿਨ੍ਹਾਂ ਦੇ ਉੱਤੇ ਲੋਹੇ ਦੀਆਂ ਜਾਲੀਆਂ ਲਾਈਆਂ ਹੋਈਆਂ ਨੇ, ਤਾਂ ਜੋ ਪਤਾ ਲੱਗਣ ਤੇ ਵੀ ਉਹਨਾਂ ਦੀ ਸਫਾਈ ਕੀਤੀ ਜਾ ਸਕੇ। ਪਰ ਇੱਥੇ ਵੀ ਇੱਕ ਨਵੀਂ ਮੁਸੀਬਤ ਖੜੀ ਹੋ ਗਈ ਹੈ। ਚੋਰ ਲਗਾਤਾਰ ਹੀ ਜਾਲੀਆਂ ਚੋਰੀਆਂ ਕਰ ਰਹੇ ਨੇ, ਜਿਸ ਦੇ ਨਾਲ ਨਾ ਸਿਰਫ ਨਾਲੀਆਂ ਖੁੱਲੀਆਂ ਰਹਿ ਜਾਂਦੀਆਂ ਨੇ, ਸਗੋਂ ਛੋਟੀਆਂ ਗੱਡੀਆਂ ਜਾਂ ਫਿਰ ਦੋ ਪਹੀਆ ਵਾਹਨ ਇਹਨਾਂ ਦੇ ਵਿੱਚ ਡਿੱਗ ਕੇ ਖਰਾਬ ਹੋ ਜਾਂਦੇ ਨੇ। ਟ੍ਰੈਫਿਕ ਇੰਚਾਰਜ GurbachanSingh ਦਾ ਕਹਿਣਾ ਹੈ ਕਿ ਜਦੋਂ ਵੀ ਅਜਿਹੀ ਘਟਨਾ ਵਾਪਰਦੀ ਹੈ, ਲੋਕ ਸਿੱਧਾ ਪੁਲਿਸ ਨੂੰ ਦੋਸ਼ ਦਿੰਦੇ ਨੇ, ਪਰ ਜਦੋਂ ਤੱਕ ਨਗਰ ਕੌਂਸਲ ਤੇ ਪ੍ਰਸ਼ਾਸਨ ਦੇ ਵੱਲੋਂ ਅੰਡਰ ਬ੍ਰਿਜਾਂ ਦੇ ਉੱਤੇ ਲੋਹੇ ਦੇ ਗਾਰਡਰ ਲਾ ਕੇ ਹੈਵੀ ਵਾਹਨਾਂ ਦੀ ਰੋਕਥਾਮ ਨਹੀਂ ਕੀਤੀ ਜਾਂਦੀ, ਇਹ ਸਮੱਸਿਆ ਹਰੇਕ ਕੁਝ ਹਫ਼ਤਿਆਂ ਦੇ ਵਿੱਚ ਦੁਹਰਾਈ ਜਾਂਦੀ ਰਹੇਗੀ। ਸਵਾਲ ਇਹ ਨਹੀਂ ਕਿ ਟਰਾਲਾ ਕਿਵੇਂ ਫਸਿਆ, ਸਵਾਲ ਹੈ ਇਹਨਾਂ ਅੰਡਰ ਬ੍ਰਿਜਾਂ ਦੀ ਯੋਜਨਾ ਕਿੰਨੀ ਅਧੂਰੀ ਤੇ ਖਤਰਨਾਕ ਹੈ।
ਠੀਕ ਹੈ, ਟਰਾਲਾ ਅੱਜ ਫਸਿਆ।
ਇਹ ਟਰੱਕ ਇੱਥੇ ਫਸ ਗਿਆ ਜੀ। ਇਹ ਅਸੀਂ ਜਦੋਂ ਹੁਣ ਸਾਨੂੰ ਫੋਨ ਗਿਆ ਸੀ, ਅਸੀਂ ਗਗਨ ਚੌਂਕ ਸੀਗੇ, ਕਿਉਂਕਿ ਉੱਥੇ ਹੀ ਫਲਾਈਓਵਰ ਬਣ ਰਹੇ ਨੇ ਤੇ ਅਸੀਂ ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਸੀਗੀ। ਜਦੋਂ ਪਤਾ ਲੱਗਿਆ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ। ਹੁਣ ਗੌਰਮੈਂਟ ਰੇਲਵੇ ਪੁਲਿਸ ਚੌਂਕੀ ਨੂੰ ਫੋਨ ਕੀਤਾ ਹੈ ਜੀ, ਉਹ ਟਰੱਕ ਉਹਨਾਂ ਦੇ ਹਵਾਲੇ ਕਰਾਂਗੇ, ਇਸ ਨੂੰ ਬਾਉਂਡ ਕਰਾਂਗੇ ਤੇ ਪਰਚਾ ਹੋਏਗਾ, ਕਿਉਂਕਿ ਇਹਨੇ ਬ੍ਰਿਜ ਜਿਹੜਾ ਸੀਗਾ ਇਹ ਤੋੜ ਦੇਣਾ ਸੀਗਾ। ਇਹ ਹੈਵੀ ਵਹੀਕਲ ਜਿਹੜੇ ਨੇ ਇੱਥੋਂ ਬੰਦ ਨੇ। ਅਸੀਂ ਬਾਹਰ ਬੈਰੀਕੇਡ ਵੀ ਲਗਾਇਆ ਹੋਇਆ ਲਿਖ ਕੇ, ਜਿਹਦੇ ਤੇ ਲਿਖਿਆ ਹੋਇਆ ਕਿ ਹੈਵੀ ਵਹੀਕਲ ਇੱਥੋਂ ਨਹੀਂ ਲੰਘ ਸਕਦੇ। ਤਾਂ ਇਹ ਡਰਾਈਵਰ ਹੁਣ ਇੱਥੋਂ ਦੌੜ ਗਿਆ ਜੀ ਮੌਕੇ ਤੋਂ।
ਅੱਛਾ ਜੀ।
ਤੇ ਹੁਣ ਅਸੀਂ ਹੈਡਰਾ ਲਿਆ ਕੇ ਉਹਨੂੰ ਕਢਾ ਕੇ ਤੇ ਗੌਰਮੈਂਟ ਰੇਲਵੇ ਪੁਲਿਸ ਚੌਂਕੀ ਦੇ ਹਵਾਲੇ ਕਰ ਰਹੇ ਹਾਂ ਜੀ। ਦੇਖੋ, ਇਹ ਜਿਹੜੇ ਰੇਲਵੇ ਜਿਨ੍ਹਾਂ ਨੇ ਅੰਡਰਪਾਸ ਬਣਾਇਆ ਸੀਗਾ, ਉਹਨਾਂ ਨੂੰ ਇਹ ਗਾਰਡਰ ਲਾਉਣੇ ਚਾਹੀਦੇ ਸੀ ਜੀ। ਇੱਧਰ ਉਹਨਾਂ ਦੇ ਫਾਊਂਡੇਸ਼ਨ ਤਾਂ ਬਣਾਤੀ ਹੈ, ਬਟ ਉਹ ਗਾਰਡਰ ਨਹੀਂ ਲਗਾਇਆ। ਜੇ ਗਾਰਡਰ ਲੱਗਾ ਹੋਵੇ ਤੇ ਇਹ ਨਹੀਂ, ਪਹਿਲਾਂ ਇੱਥੇ ਗਾਰਡਰ ਲੱਗਾ ਹੋਇਆ ਸੀ। ਕੋਈ ਸੜਕਾਂ ਨੇ ਜੋ ਲੰਘਣਾ ਹੀ ਆ ਵਹੀਕਲ ਨੇ, ਖੁੱਲੀਆਂ ਸੜਕਾਂ ਨੇ, ਉਹ ਤੇ ਲੰਘਣਗੇ। ਨੋ ਐਂਟਰੀ ਤਾਂ ਕੋਈ ਆਪਣੇ ਸ਼ਹਿਰ 'ਚ ਹੈ ਨਹੀਂ। ਨੋ ਐਂਟਰੀ ਤਾਂ ਨਹੀਂ ਹੈ ਸ਼ਹਿਰ ਸਿਟੀ 'ਚ ਕੋਈ ਵੀ ਜੇ। ਇਸ ਕਰਕੇ ਇਹ ਆ ਜਾਂਦੇ, ਪਰ ਇਹਦੀ ਗਲਤੀ ਹੈ, ਇਹਦੇ ਗਲਤੀ ਕਰਕੇ ਅਸੀਂ ਇਸ ਨੂੰ ਚੌਂਕੀ ਲੈ ਕੇ ਚੱਲੇ ਹਾਂ।
ਹੁਣ ਇਹ ਗੱਡੀ ਬੰਦ ਕਰੋਗੇ?
ਬਾਉਂਡ ਕਰਾਂਗੇ ਸਰ।
ਠੀਕ ਹੈ।